ਚੀਮੇ ਵੀਰੇ ਦਾ ਨਵਾਂ ਗਾਣਾ ਆਉਣ ਲੱਗਿਆ, ਉਹਦੀ ਸਥਾਈ। ਚੀਮਾ, ਚੱਲ ਬਈ, ਆ ਬਾਈ।
ਸੋ ਮੇਰਾ ਗਾਣਾ ਹੈ ਜੀ ਕਲਾਕਾਰੀ। ਸੋ ਅਗਲੇ ਮਹੀਨੇ ਸ਼ੂਟ ਆ ਬਸ। ਸੋ ਮੈਂ ਸੁਣਾਨਾ ਤੁਹਾਨੂੰ। ਓ ਮੈਂ ਇੱਕ ਪੇਂਡੂ ਜਿਹਾ ਲਿਖਾਰੀ, ਓ ਥੋੜ੍ਹੀ ਬਹੁਤੀ ਕਲਾਕਾਰੀ, ਓ ਜੋ ਵੀ ਲਿਖਾਂ ਜੋ ਵੀ ਗਾਵਾਂ, ਓ ਪਹਿਲਾਂ ਉਸ ਨੂੰ ਸੁਣਾਵਾਂ। ਓ ਰਾਤੋਂ ਰਾਤ ਪਾ ਦਿੰਦੀ ਗਾਹ ਨਖਰੋ। ਓ ਕਮਿੰਗ ਸੂਨ ਵਾਲੇ ਗਾਣੇ ਚੀਮੇ ਦੇ, ਪਹਿਲਾਂ ਦੰਦੀ ਸ਼ਹਿਰ 'ਚ ਵਜਾ ਨਖਰੋ। ਓ ਕਮਿੰਗ ਸੂਨ ਵਾਲੇ ਗਾਣੇ ਚੀਮੇ ਦੇ, ਪਹਿਲਾਂ ਦੰਦੀ ਗੱਡੀ 'ਚ ਵਜਾ ਨਖਰੋ। ਗੱਡੀ 'ਚ। ਆਪਣਾ ਗਾਣਾ ਜੀ ਇਹ। ਸੋ ਅਗਲੇ ਮਹੀਨੇ ਤੱਕ ਆ ਜਾਣਾ ਹੈ। ਸੋ ਉਮੀਦ ਕਰਦਾ ਮੈਂ ਕਿ ਤੁਸੀਂ ਪਹਿਲਾਂ ਵਾਲੇ ਸਲੇਟੀਆਂ ਵਾਲੇ ਗਾਣੇ ਵਾਂਗੂ ਇਹਨੂੰ ਵੀ ਬਹੁਤ ਜ਼ਿਆਦਾ ਪਿਆਰ ਦੋਗੇ। ਸੋ ਸਾਰਿਆਂ ਦਾ ਬਹੁਤ ਬਹੁਤ thank you, ਇੱਥੇ ਮੇਰਾ ਸਵਾਗਤ ਕੀਤਾ ਵਧੀਆ।
ਇੱਕ ਗਾਣਾ ਹੋਰ ਸਥਾਈ ਸੁਣਾ ਦੇ ਕੋਈ।
ਕਿਹੜਾ?
ਸਥਾਈ ਸੁਣਾ ਦੇ ਕੋਈ, ਸੁਣਾ ਦੇ।
ਕਿਹੜਾ?
ਸਥਾਈ ਸੁਣਾ ਦੇ ਕੋਈ ਵੀ।
ਇਹੀ ਗਾਣੇ।
ਲੰਮੀ ਗੁੱਤ ਰੱਖੀ ਜਿੱਥੋਂ ਪਛਾਣ ਬਣੀ ਸੀ ਮਾਮਾ ਮੁੱਛ ਵਾਲਾ।
ਉਹ ਰਹਿਣ ਦੇ ਬਾਬੇ।